ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ 7 ਮਾਰਚ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਸਾਰਾ ਦਿਨ ਪੰਜਾਬ ਦਾ ਮੌਸਮ ਸਾਫ਼ ਰਿਹਾ, ਧੁੱਪ ਸਾਰੇ ਹੀ ਖੇਤਰਾਂ ਦੇ ਵਿੱਚ ਨਿਕਲੀ ਹੋਈ ਸੀਗੀ। ਪਿਛਲੇ ਦਿਨ ਤੇਜ਼ ਹਵਾਵਾਂ ਚੱਲ ਰਹੀਆਂ ਸਨ, ਉਸ ਤੋਂ ਵੀ ਰਾਹਤ ਹੈ। ਅੱਜ ਰਾਤ ਨੂੰ ਵੀ ਮੌਸਮ ਸਾਫ਼ ਰਹੇਗਾ, ਪਰ ਹੌਲੀ ਹੌਲੀ ਗਰਮੀ ਦੇ ਵਿੱਚ ਜ਼ਰੂਰ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਸਵੇਰ ਵੇਲੇ ਪਿਛਲੇ 2 ਦਿਨ ਕੋਹਰਾ ਪਿਆ ਸੀਗਾ, ਪਰ ਹੁਣ ਕੋਹਰਾ ਵੀ ਨਾ ਮਾਤਰ ਜਿਹਾ ਹੈ। ਸਵੇਰ ਦਾ ਟੈਂਪਰੇਚਰ ਤਕਰੀਬਨ ਸਾਰੇ ਹੀ ਖੇਤਰਾਂ ਦੇ ਵਿੱਚ 10 ਡਿਗਰੀ ਤੋਂ ਪਾਰ ਕਰ ਗਿਆ ਹੈ ਤੇ ਅੱਜ ਦਿਨ ਵੇਲੇ ਵੀ ਟੈਂਪਰੇਚਰ 28-29 ਡਿਗਰੀ ਦੇ ਆਸ-ਪਾਸ ਵੱਖ-ਵੱਖ ਖੇਤਰਾਂ ਦੇ ਵਿੱਚ ਦਰਜ ਕੀਤਾ ਗਿਆ। ਆਉਣ ਵਾਲੇ 2 ਤੋਂ 3 ਦਿਨ ਮੌਸਮ ਸਾਫ਼ ਰਹੇਗਾ, ਹਵਾਵਾਂ ਦੇ ਵਿੱਚ ਰਵਾਨਗੀ ਘਟੇਗੀ ਤੇ ਮੀਂਹਾਂ ਦੀ ਕੋਈ ਵੀ ਸੰਭਾਵਨਾ ਅਗਲੇ ਇੱਕ ਹਫ਼ਤੇ ਤੱਕ ਪੰਜਾਬ ਦੇ ਵਿੱਚ ਨਹੀਂ ਹੈ। ਮੌਸਮ ਪੂਰੀ ਤਰ੍ਹਾਂ ਦੇ ਨਾਲ ਸਾਫ਼ ਬਣਿਆ ਰਹੇਗਾ। ਸਵੇਰ ਵੇਲੇ ਹਲਕੀ ਫੁਲਕੀ ਬੱਦਲਵਾਈ ਜ਼ਰੂਰ ਦੇਖੀ ਜਾ ਸਕਦੀ ਹੈ, ਉੱਚੇ ਬੱਦਲ, ਪਰ ਉਂਝ ਬੱਦਲਵਾਈ ਨਹੀਂ ਰਹੇਗੀ। ਪਹਾੜਾਂ ਦੇ ਵਿੱਚ ਵੀ ਮੌਸਮ ਸਾਫ਼ ਬਣਿਆ ਹੋਇਆ ਹੈ। ਉਹਨਾਂ ਖੇਤਰਾਂ ਦੇ ਵਿੱਚ ਠੰਡ ਦਾ ਦੌਰ ਅਜੇ ਵੀ ਚੱਲ ਰਿਹਾ, ਕਿਉਂਕਿ ਉੱਧਰ ਵੱਡੇ ਪੱਧਰ 'ਤੇ ਬਰਫ਼ਬਾਰੀ ਹੋਈ ਹੈ। ਪੰਜਾਬ ਦੇ ਨਾਲ ਲੱਗਦੇ ਇਲਾਕੇ ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਤਕਰੀਬਨ ਇਹਨਾਂ ਦਾ ਮੌਸਮ ਵੀ ਪੰਜਾਬ ਵਾਂਗੂ ਸਾਫ਼ ਰਹੇਗਾ। ਹਵਾ ਦੀ ਰਵਾਨਗੀ ਇਹਨਾਂ ਦੇ ਵੀ ਕਾਫੀ ਖੇਤਰਾਂ ਦੇ ਵਿੱਚ ਅੱਗੇ ਨਾਲੋਂ ਲਗਾਤਾਰ ਘਟਦੀ ਜਾਵੇਗੀ। ਮੌਸਮ ਦੇ ਵਿੱਚ ਖੁਸ਼ਕ ਹੀ ਬਣਿਆ ਰਹੇਗਾ ਤਕਰੀਬਨ ਅਗਲੇ 3 ਤੋਂ 4 ਦਿਨ ਪੰਜਾਬ ਦੇ ਵੱਖ-ਵੱਖ ਖੇਤਰਾਂ ਦਾ।